ਭਾਰਤ ਦੇਸ਼ ਵਿਖੇ ਅੱਜ ਵੀ ਕੁੜੀ ਅਤੇ ਮੁੰਡੇ ਦੇ ਰਿਸ਼ਤੇ ਨੂੰ ਸਹੀ ਨਹੀਂ ਸਮਝਿਆ ਜਾਂਦਾ। ਜ਼ਿਆਦਾਤਰ ਥਾਵਾਂ ਤੇ ਅਕਸਰ ਹੀ ਇਹ ਰਿਸ਼ਤੇ ਦੋਵਾਂ ਪਰਿਵਾਰਾਂ ਦਾ ਉਜਾੜਾ ਬਣਦੇ ਹੋਏ ਦਿਸਦੇ ਹਨ। ਅਜਿਹੀ ਹੀ ਇੱਕ ਘਟਨਾ ਪਠਾਨਕੋਟ ਜ਼ਿਲ੍ਹੇ ਦੇ ਪਿੰਡ ਕੋਟਲੀ ਵਿੱਚ ਵੇਖਣ ਨੂੰ ਮਿਲੀ, ਜਿੱਥੇ ਪਿੰਡ ਦੇ ਚੇਲੇ ਆਮ ਦੇ ਦਾ ਇੱਕ ਨੌਜਵਾਨ ਪਿੰਡ ਕੋਟਲੀ ਦੀ ਕੁੜੀ ਨਾਲ ਪਿਛਲੇ ਸੱਤ ਸਾਲ ਤੋਂ ਰਿਸ਼ਤੇ 'ਚ ਸੀ। ਕੁੜੀ ਦੇ ਪਰਿਵਾਰ ਨੂੰ ਜਦ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਨੌਜਵਾਨ ਨੂੰ ਘਰ ਬੁਲਾ ਕੇ ਉਸ ਦੀ ਕੁੱਟਮਾਰ ਕੀਤੀ ਅਤੇ ਜਿਸ ਤੋਂ ਬਾਅਦ ਇਲਾਜ ਦੌਰਾਨ ਪਠਾਨਕੋਟ ਦੇ ਨਿੱਜੀ ਹਸਪਤਾਲ ਵਿਖੇ ਨੌਜਵਾਨ ਦੀ ਮੌਤ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰ ਨੇ ਦੱਸਿਆ ਕਿ ਉਹ ਉਹਨਾਂ ਦਾ ਇਕੱਲਾ ਇਕੱਲਾ ਪੁੱਤਰ ਸੀ।
ਹਾਂਜੀ ਭਾਈ, ਕੀ ਨਾਮ ਆਪਣਾ ਤੇ ਕੀ ਗੱਲਬਾਤ?
ਮੇਰਾ ਨਾਮ ਰਘਵੀਰ ਹੈ ਜੀ, ਪਿੰਡ ਝੇਲਾ ਹੁੰਦਾ ਗੁਰਦਾਸਪੁਰ ਆ। ਤੋਂ ਮੇਰਾ ਭਤੀਜਾ ਸੀ ਜਿਹੜਾ ਇਹਨਾਂ ਨੇ ਕੋਲੀਆਂ ਸੱਦ ਕੇ ਤੇ ਮਾਰਿਆ ਗਿਆ। ਇਹਨਾਂ ਨੇ ਉਹਦੀ ਸੱਤ ਸਾਲ ਦੀ ਕਮਾਈ ਵੀ ਖਾਧੀ। ਇਹਨਾਂ ਨੇ ਵੀਹ ਪੱਚੀ ਹਜ਼ਾਰ ਰੁਪਈਆ ਹੁਣ ਵੀ ਥੋੜਾ ਇੱਕ ਦੋ ਦਿਨਾਂ ਦੇ ਵਿੱਚ ਹੀ ਲੈ ਕੇ ਤੇ ਖਰਚਿਆ ਗਿਆ ਤੇ ਮੁੜ ਕੇ ਉਹਨਾਂ ਨੂੰ ਧੋਖੇ ਨਾਲ ਸੱਦ ਕੇ ਤੇ ਮੈਨੂੰ ਮਾਰ ਦਿੱਤਾ। ਹਾਂਜੀ।
ਤੇ ਕੀ ਚਾਹੁੰਦੇ ਹੋ ਤੁਸੀਂ ਪੁਲਿਸ?
ਹੁਣ ਅਸੀਂ ਇਹੋ ਚਾਹੁੰਦੇ ਵੀ ਉਹਨਾਂ ਨੂੰ ਘੱਟੋ ਘੱਟ ਵੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇਨਸਾਫ ਫੇਰ ਹੀ ਮਿਲਦਾ ਜੀ, ਜੇ ਕੁਝ ਕਾਰਵਾਈ ਸਹੀ ਚੱਲ ਕਰੇ ਤੇ।
ਤੇ ਮੁੰਡਾ ਕੀ ਕੰਮ ਕਰਦਾ ਸੀ ਉਹ?
ਮੁੰਡਾ ਟਰੈਕਟਰ ਚਲਾਉਂਦਾ ਜੀ, ਮਜ਼ਦੂਰੀ ਕਰਦਾ ਜੀ।
ਹਾਂਜੀ ਬਾਬਾ ਜੀ, ਕੀ ਨਾਮ ਆਪਣਾ ਤੇ ਕੀ ਗੱਲਬਾਤ ਹੋਈ ਹੈ?
ਮੇਰਾ ਨਾਮ ਬਲਵਿੰਦਰ ਕੁਮਾਰ, ਮੈਂ ਝੇਲੇ ਦਾ ਰਹਿਣ ਵਾਲਾ ਵਾਂ ਤੇ ਰਾਜ ਕੁਮਾਰ ਦੀ ਕੁੜੀ ਹੈ ਕੋਲੀਆਂ ਤੋਂ, ਸਾਕਸ਼ੀ ਉਹਦਾ ਨਾਮ ਆ। ਤੇ ਇਹਨੇ ਘਰ ਸੱਦਿਆ, ਫੋਨ ਕਰਕੇ ਫੋਨ ਕਰਕੇ ਸੱਦਿਆ ਵਾ ਤੇ ਇਹਨਾਂ ਨੇ ਸਲਾਹ ਕਰਕੇ ਤੇ ਮੁੰਡੇ ਨੂੰ ਮਾਰਿਆ ਵਾ। ਤੇ ਮਾਰਨ ਤੋਂ ਪਹਿਲੇ ਪੰਜ ਦਸ ਮਿੰਟ ਪਹਿਲੇ ਮੁੰਡੇ ਨਾਲ ਮੇਰੀ ਗੱਲ ਹੋਈ ਆ। ਫਿਰ ਮੁੰਡੇ ਨੇ ਮੈਨੂੰ ਫੋਨ ਕਰਕੇ ਕਿਹਾ ਵਾ, ਡੈਡੀ ਮੈਨੂੰ ਉਹਨਾਂ ਨੇ ਅੰਦਰ ਡੱਕ ਲਿਆ ਵਾ ਤੇ ਤੂੰ ਆ। ਤੇ ਜਦ ਮੈਂ ਗਿਆ ਵਾਂ ਤੇ ਅੱਗੇ ਜਾਂਦੇ ਨੇ ਉਹਨਾਂ ਨੇ ਮੁੰਡੇ ਨੂੰ ਮਾਰ ਤੋਂ ਕੇ ਸੁੱਟ ਦਿੱਤਾ ਆ। ਤੇ ਇਹਨਾਂ ਸੱਤ ਸਾਲ ਦੀ ਕਮਾਈ ਖਾਧੀ ਆ। ਕੁੜੀ ਨੂੰ ਪੰਜੀ ਹਜ਼ਾਰ ਰੁਪਏ ਦਾ ਮੋਬਾਈਲ ਲਾ ਕੇ ਦਿੱਤੇ ਦਾ ਵਾ ਔਰ ਕੱਪੜਾ ਲੱਤਾ, ਪੈਸੇ ਵੀ ਖਰਚਾ ਜਾਂਦਾ ਰਿਹਾ ਆ। ਜੋ ਜਿਹਦੀ ਜਿੱਦਾਂ ਦੀ ਡਿਮਾਂਡ ਹੋਈ ਉਦਾਂ ਦਾ ਖਰਚੇ ਕਰਦਾ ਰਿਹਾ। ਤੇ ਕੱਲ ਵੀ ਇਹ ਮੇਰੇ ਕੋਲ ਪੰਜੀ ਹਜ਼ਾਰ ਰੁਪਏ ਨਗਦ ਕੈਸ਼ ਲੈ ਕੇ ਗਿਆ ਵਾ।
ਤੇ ਕੀ ਚਾਹੁੰਦੇ ਕਿ ਹੁਣ ਪੁਲਿਸ ਕੋਲੋਂ?
ਸਾਨੂੰ ਇਹ ਅਸੀਂ ਇਨਸਾਫ ਚਾਹੁੰਦੇ ਜੀ। ਮੇਰਾ ਘੱਟ- ਘੱਟੋ ਘੱਟ ਸਜ਼ਾ ਇਹਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਆ। ਮੇਰਾ ਕੱਲਾ ਕੱਲਾ ਮੁੰਡਾ ਸੀ, ਮੈਂ ਤਾਂ ਉਜੜ ਗਿਆ ਵਾ।
ਕਿੰਨੇ ਸਾਲ ਦਾ ਬੱਚਾ ਸੀ ਉਹਦਾ?
ਚੌਵੀ ਸਾਲ ਦਾ ਬੱਚਾ ਮੇਰਾ।